ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਲੀ ਬੀਬੀ ਦੌਲਤਾਂ ਦਾਈ ਸੀ, ਜਿਸ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨੂਰਾਨੀ ਚਿਹਰੇ ਦੇ ਪਹਿਲੀ ਵਾਰ ਦਰਸ਼ਨ ਕੀਤੇ ਸਨ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਪਿਤਾ ਕਲਿਆਣ ਦਾਸ ਮਹਿਤਾ ਜੀ ਦੇ ਘਰ ਵਿੱਚ ਬਹੁਤ ਹੀ ਸਤਿਕਾਰਯੋਗ ਮਾਤਾ ਤ੍ਰਿਪਤਾ ਦੇਵੀ ਜੀ ਦੀ ਕੁੱਖੋਂ ਜਨਮ ਲੈਂਦੇ ਨੇ, ਤਾਂ ਜਨਮ ਦਿਵਾਉਣ ਵਾਲੀ ਜਿਹੜੀ ਬੀਬੀ ਸੀ ਉਹ ਬੀਬੀ ਦੌਲਤਾਂ ਦਾਈ ਸੀ। ਪਹਿਲੀ ਵਾਰ ਦਰਸ਼ਨ ਕਰਨ ਕਰਕੇ ਨਿਹਾਲ ਹੋ ਗਈ। ਜਦੋਂ ਪਿਤਾ ਕਲਿਆਣ ਦਾਸ ਜੀ ਨੂੰ ਬਾਹਰ ਆ ਕੇ ਦੱਸਿਆ ਕਿ ਪਟਵਾਰੀ ਜੀ, ਆਪ ਜੀ ਦੇ ਘਰ ਪੁੱਤਰ ਨੇ ਜਨਮ ਲਿਆ, ਤਾਂ ਪਿਤਾ ਕਲਿਆਣ ਦਾਸ ਜੀ ਬੜੇ ਖੁਸ਼ ਹੁੰਦੇ ਨੇ। ਪਹਿਲਾਂ ਧੀ ਹੈ ਬੇਬੇ ਨਾਨਕੀ, ਅੱਜ ਪੁੱਤਰ ਦੀ ਦਾਤ ਬਖਸ਼ੀ ਹੈ, ਅਕਾਲ ਪੁਰਖ ਨੇ ਜੋੜੀ ਬਣਾ ਦਿੱਤੀ, ਭੈਣ ਭਰਾ ਦੀ ਜੋੜੀ ਬਣ ਗਈ। ਪਿਤਾ ਕਲਿਆਣ ਦਾਸ ਜੀ ਬੜੇ ਖੁਸ਼ ਨੇ। ਖੁਸ਼ ਹੋ ਕੇ ਪੁੱਛਦੇ ਨੇ, ਬੀਬੀ ਦੌਲਤਾਂ ਦਾਈ, ਦੱਸ ਤੈਨੂੰ ਕੀ ਚਾਹੀਦਾ, ਅਸੀਂ ਤੇਰੀ ਝੋਲੀ ਭਰ ਦਿਆਂਗੇ। ਤੂੰ ਬਹੁਤ ਸੋਹਣੀ ਸਾਨੂੰ ਖਬਰ ਸੁਣਾਈ ਹੈ ਕਿ ਸਾਡੇ ਘਰ ਪੁੱਤਰ ਨੇ ਜਨਮ ਲਿਆ ਹੈ। ਸੋ ਗੁਰੂ ਪਿਆਰਿਓ, ਉਸ ਸਮੇਂ ਦੌਲਤਾਂ ਦਾਈ ਨੇ ਆਖਿਆ ਸੀ, ਪਟਵਾਰੀ ਸਾਹਿਬ ਜੀ, ਪਹਿਲਾਂ ਤਾਂ ਮੇਰੇ ਮਨ ਵਿੱਚ ਕੋਈ ਨਾ ਕੋਈ ਭੁੱਖ ਹੁੰਦੀ ਸੀ, ਮੈਂ ਬਹੁਤ ਬੱਚਿਆਂ ਨੂੰ ਜਨਮ ਦਿਵਾਇਆ ਹੈ, ਕਿਉਂਕਿ ਮੈਂ ਦਾਈ ਹਾਂ, ਮੈਂ ਕਿਤੋਂ ਨਾ ਕਿਤੋਂ ਕੁਛ ਨਾ ਕੁਛ ਜ਼ਰੂਰ ਮੰਗ ਕਰਦੀ ਸੀ ਤੇ ਕਿਸੇ ਪਾਸੋਂ ਮਿਲਦਾ ਸੀ, ਕਿਸੇ ਪਾਸੋਂ ਨਹੀਂ ਸੀ ਮਿਲਦਾ। ਪਰ ਅੱਜ ਮੇਰੇ ਕਹਿਣ ਤੋਂ ਹੀ ਪਹਿਲਾਂ ਤੁਸੀਂ ਮੇਰੇ ਅੱਗੇ ਇਹ ਮੰਗ ਰੱਖ ਦਿੱਤੀ ਕਿ ਜੋ ਮੰਗ ਸਕਦੇ ਹੋ ਮੰਗੋ। ਤੁਸੀਂ ਮੈਨੂੰ ਇਹ ਆਖ ਦਿੱਤਾ ਕਿ ਜੋ ਤੁਸੀਂ ਮੰਗ ਸਕਦੇ ਹੋ, ਜੋ ਤੁਹਾਨੂੰ ਚਾਹੀਦਾ ਹੈ ਮੰਗੋ। ਪਰ ਸੱਚ ਆਖਾਂ ਪਟਵਾਰੀ ਸਾਹਿਬ ਦੀ, ਮੇਰੇ ਮਨ ਦੀ ਭੁੱਖ ਮਰ ਗਈ ਹੈ। ਤੁਹਾਡੇ ਪੁੱਤਰ ਦੇ ਜਦੋਂ ਮੈਂ ਦਰਸ਼ਨ ਕੀਤੇ, ਅਜਿਹੇ ਇਲਾਹੀ ਦਰਸ਼ਨ ਹੋਏ ਕਿ ਮੇਰੇ ਮਨ ਦੀ ਤ੍ਰਿਪਤੀ ਹੋ ਗਈ ਹੈ। ਤ੍ਰਿਪਤਾ ਦੇ ਘਰ ਦੇ ਵਿੱਚ ਸਭ ਨੂੰ ਤ੍ਰਿਪਤ ਕਰਨ ਵਾਲਾ ਇੱਕ ਪੁੱਤਰ ਪੈਦਾ ਹੋਇਆ ਹੈ। ਸੋ ਗੁਰੂ ਪਿਆਰਿਓ, ਉਸ ਸਮੇਂ ਬੀਬੀ ਦੌਲਤਾ ਦਾਈ ਨੇ ਆਖਿਆ ਕਿ ਮੈਂ ਮਨ ਦੀ ਭੁੱਖੀ ਸਾਂ, ਮੇਰੇ ਮਨ ਵਿੱਚ ਇਹੀ ਲਾਲਸਾ ਸੀ ਕਿ ਅੱਜ ਪਟਵਾਰੀਆਂ ਦੇ ਘਰ ਦੇ ਵਿੱਚ ਬੱਚਾ ਹੋਏਗਾ, ਜਦੋਂ ਬੱਚਾ ਹੋਏਗਾ ਤਾਂ ਮੈਂ ਮੂੰਹ ਮੰਗ ਕੇ ਵਧਾਈ ਲਵਾਂਗੀ। ਪਰ ਸੱਚ ਜਾਣੀ ਪਟਵਾਰੀਆ ਕਲਿਆਣ ਦਾਸ ਮਹਿਤਾ, ਅੱਜ ਉਹ ਮੇਰੀ ਭੁੱਖ ਖਤਮ ਹੋ ਗਈ ਤੇਰੇ ਪੁੱਤਰ ਦੇ, ਤੇਰੇ ਬੱਚੇ ਦੇ ਦਰਸ਼ਨ ਦਿਦਾਰੇ ਕਰਕੇ। ਸੋ ਗੁਰੂ ਪਿਆਰਿਓ, ਪਹਿਲੀ ਵਾਰ ਗੁਰੂ ਨਾਨਕ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਲੀ ਬੀਬੀ ਦੌਲਤਾਂ ਦਾਈ ਜੀ ਸੀ। ਸਾਡੇ ਬੱਚਿਆਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਸੋ ਗੁਰੂ ਪਿਆਰਿਓ, ਵੀਡੀਓ ਚੰਗੀ ਲੱਗੀ ਹੋਵੇ ਵੱਧ ਤੋਂ ਵੱਧ ਸ਼ੇਅਰ ਕਰੋ, ਸੰਗਤਾਂ ਤੱਕ ਪਹੁੰਚਾਓ ਤੇ ਆਪਣੇ Gurbani and history channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।